ਸੋਸ਼ਲ ਮੀਡੀਆ ਤੇ ਸੁਪਰਫਾਸਟ ਇੰਟਰਨੈਟ ਦੇ ਇਸ ਦੌਰ ਵਿੱਚ ਸਾਈਬਰ ਘੁਟਾਲਿਆਂ ਤੋਂ ਬਚਣਾ ਬਹੁਤ ਮੁਸ਼ਕਲ ਹੈ, ਪਰ ਅਸੰਭਵ ਨਹੀਂ ਹੈ। ਸਰਕਾਰੀ ਏਜੰਸੀਆਂ ਅਤੇ ਬੈਂਕ ਸਮੇਂ-ਸਮੇਂ ਤੇ ਲੋਕਾਂ ਨੂੰ ਸਾਈਬਰ ਧੋਖਾਧੜੀ ਬਾਰੇ ਚੇਤਾਵਨੀ ਦੇ ਰਹੇ ਨੇ, ਪਰ ਫਿਰ ਵੀ ਲੋਕ ਇਸ ਦਾ ਸ਼ਿਕਾਰ ਹੋ ਰਹੇ ਨੇ। ਕੁਝ ਦਿਨ ਪਹਿਲਾਂ ਆਰਬੀਆਈ ਅਤੇ ਡਿਜੀਟਲ ਇੰਡੀਆ ਨੇ ਆਨਲਾਈਨ ਸਾਈਬਰ ਘੁਟਾਲਿਆਂ ਤੋਂ ਬਚਣ ਲਈ ਕੁਝ ਸੁਝਾਅ ਦਿੱਤੇ ਨੇ, ਜੋ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਡਿਜੀਟਲ ਇੰਡੀਆ ਦੇ ਹੈਂਡਲ ਵੱਲੋਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ। ਵੀਡੀਓ ਦੇ ਮੁਤਾਬਕ ਤੁਹਾਨੂੰ ਕਿਸੇ ਵੀ ਅਣਜਾਣ ਲਿੰਕ ਤੇ ਕਲਿੱਕ ਨਹੀਂ ਕਰਨਾ ਚਾਹੀਦਾ। ਆਰਬੀਆਈ ਨੇ ਕਿਹਾ ਹੈ ਕਿ ਜਾਣਕਾਰ ਬਣੋ, ਚੌਕਸ ਰਹੋ। ਆਰਬੀਆਈ ਮੁਤਾਬਕ ਸਾਈਬਰ ਧੋਖਾਧੜੀ ਕਰਨ ਵਾਲੇ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਫਸਾਉਣ ਦੀ ਕੋਸ਼ਿਸ਼ ਕਰ ਸਕਦੇ ਨੇ। ਉਹ ਤੁਹਾਨੂੰ ਲੁਭਾਉਂਦੇ ਮੈਸੇਜ ਭੇਜ ਸਕਦੇ ਨੇ, ਤੁਹਾਨੂੰ ਪਾਰਟ ਟਾਈਮ ਨੌਕਰੀਆਂ ਦੀਆਂ ਪੇਸ਼ਕਸ਼ ਦੇ ਸਕਦੇ ਨੇ ਅਤੇ ਤੁਹਾਨੂੰ ਘੱਟ ਸਮੇਂ ਵਿੱਚ ਵਧੇਰੇ ਪੈਸਾ ਕਮਾਉਣ ਦਾ ਦਾਅਵਾ ਵੀ ਕਰ ਸਕਦੇ ਨੇ। ਕਈ ਵਾਰ ਇਹ ਧੋਖੇਬਾਜ਼ ਤੁਹਾਨੂੰ O T P ਦੇ ਨਾਮ ਤੇ, ਕਦੇ K Y C ਦੇ ਨਾਮ ਤੇ ਅਤੇ ਕਦੇ ਕਸਟਮਰ ਕੇਅਰ ਦੇ ਨਾਮ ਤੇ ਠੱਗ ਸਕਦੇ ਨੇ। ਇਹ ਧੋਖੇਬਾਜ਼ ਤੁਹਾਨੂੰ ਕਸਟਮ ਅਧਿਕਾਰੀ ਜਾਂ ਪੁਲਿਸ ਕਰਮਚਾਰੀ ਦੇ ਨਾਮ ਤੇ ਵੀ ਬੁਲਾ ਸਕਦੇ ਨੇ ਅਤੇ ਪੈਸੇ ਦੀ ਮੰਗ ਕਰ ਸਕਦੇ ਨੇ। ਜੇਕਰ ਤੁਹਾਨੂੰ ਅਜਿਹਾ ਕੁਝ ਮਹਿਸੂਸ ਹੁੰਦਾ ਹੈ ਤਾਂ ਤੁਰੰਤ ਇਸ ਦੀ ਰਿਪੋਰਟ ਕਰੋ।